ਸਮੂਹ ਸੰਗਤ ਨੂੰ ਵਿਸਥਾਰ ਨਾਲ ਮੇਰੇ ਵੀਰ ਬਰਜਿੰਦਰ ਸਿੰਘ ਪਰਵਾਨਾ ਹੋਣਾਂ ਨੇ ਸੰਬੋਧਨ ਕੀਤਾ ਹੈ। ਤੁਸੀਂ ਤੇ ਬੈਠੇ ਹੋ ਇੱਥੇ, ਸੋਸ਼ਲ ਮੀਡੀਆ ਰਾਹੀਂ ਮੈਂ ਦੱਸਣਾ ਚਾਹੂੰਗਾ ਵੀ ਆਪਾਂ ਤੇ ਬੈਠੇ ਆ, ਮੋਰਚੇ ਦਾ ਹਿੱਸਾ ਆ। ਜਿਹੜੇ ਘਰਾਂ 'ਚ ਬੈਠੇ ਨੇ, ਸੋਸ਼ਲ ਮੀਡੀਆ ਦੇ ਰਾਹੀਂ ਮੈਂ ਦੱਸਣਾ ਚਾਹੁੰਦਾ ਵੀ ਤੁਸੀਂ ਵੀ ਇੱਥੇ ਆਓ। ਮੈਂ ਮਾਫੀ ਚਾਹੁੰਦਾ, ਸਾਡੇ ਕੋਲ ਵੀ ਬਹੁਤ ਘੱਟ ਆ ਜਾਂਦਾ, ਕਿਉਂਕਿ ਤੁਸੀਂ ਡਿਊਟੀਆਂ ਹੀ ਐਵੇਂ ਦੀਆਂ ਲਾਈਆਂ ਨੇ ਵੀ ਆ ਸ਼ਹੀਦੀ ਦਿਹਾੜੇ ਚੱਲਦੇ ਨੇ, ਉੱਥੇ ਵੀ ਸਮਾਗਮਾਂ ਵਿੱਚ ਰੋਜ਼ ਰਾਤ ਦਿਨ ਦੀਆਂ ਹਾਜ਼ਰੀਆਂ ਰਹੀਆਂ। ਤੇ ਬਾਕੀ ਮੇਰੇ ਵੀਰ ਹੋਣੀ ਰਾਜ ਸਿੰਘ ਖਾਲਸਾ ਨੇ, ਇਹ ਇੱਥੇ ਹੀ ਨੇ, ਇਹਨਾਂ ਨਾਲ ਗੱਲਬਾਤ ਹੁੰਦੀ ਰਹਿੰਦੀ ਹੈ ਡੇਲੀ ਫੋਨ ਤੇ। ਜਦੋਂ ਵੀ ਸਮਾਂ ਮਿਲਦਾ, ਸਮੇਂ ਚੋਂ ਸਮਾਂ ਕੱਢ ਕੇ ਅਸੀਂ ਜ਼ਰੂਰ ਹਾਜ਼ਰੀ ਭਰਦੇ ਹਾਂ। ਕੁਝ ਕੁ ਚੰਦ ਕੁ ਮਿੰਟਾਂ ਦੀ ਹਾਜ਼ਰੀ ਹੈ ਜੀ, ਤੇ ਕਵਿਤਾ ਰਾਹੀਂ ਚਲੋ ਮੈਂ ਹਾਜ਼ਰੀ, ਮੈਂ ਆਪਣੇ ਗੀਤਾਂ ਰਾਹੀਂ ਹਾਜ਼ਰੀ ਲਵਾਉਂਦਾ ਰਹਿੰਦਾ ਜੀ। ਜੋ ਮੇਰੇ ਕੋਲ ਜਿੰਨਾ ਮੈਂ ਕਰ ਸਕਦਾ, ਮੈਂ ਆਪਣੇ ਉਦਮ ਕਰਕੇ ਤੇ ਕੁਝ ਨਾ ਕੁਝ ਗੀਤਾਂ ਰਾਹੀਂ ਤੁਹਾਡੇ ਬਿਆਨ ਕਰਦਾ ਰਹਿੰਦਾ ਜੀ। ਤਾਂ ਹੀ ਮੈਂ ਇੱਕ ਦੋ ਨਗਮ ਪਰਵਾਨਾ ਜੀ, ਦੋ। ਚਿੱਠੀ ਲਿਖੀ ਏ ਗੱਦਾਰਾਂ ਦਿੱਲੀ ਵੱਲ ਨੂੰ, ਰਾਜ ਤੇਰੇ ਹੱਥੋਂ ਜਾਣਾ ਬੀਬੀ ਕੱਲ੍ਹ ਨੂੰ। ਸਾਡੀ ਗੌਰ ਨਾਲ ਸੁਣੀਂ ਜਰਾ ਗੱਲ ਨੂੰ, ਅਸੀਂ ਬੰਦੇ ਸਰਕਾਰ ਦੇ ਫਰੈਂਡ ਰਾਣੀਏ, ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ। ਹੋ ਰਹਿੰਦਾ ਅਸਲੇ ਦੇ ਨਾਲ ਜਿਹੜਾ ਲੈਸਿਆ, ਉਹਦੀ ਸ਼ੇਰਾਂ ਵਾਲੀ ਲੁੱਕ ਤੇ ਡਰੈਸ ਆ, ਕਈਆਂ ਵਾਸਤੇ ਉਹ ਮੌਤ ਦਾ ਦ੍ਰਿਸ਼ ਆ, ਦੇ ਕੇ ਜ਼ਖਮਾਂ ਤੋਂ ਛਿੱਲਦਾ ਖਰੰਡ ਰਾਣੀਏ, ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ। ਇੱਕ ਪਿੱਛੇ ਜਿਹੇ ਮੇਰਾ ਗੀਤ ਆਇਆ ਜੀ, ਸੁੱਖ ਦਾ ਸੁਨੇਹਾ ਆਵੇ ਰੰਗਲੇ ਪੰਜਾਬ ਤੋਂ, ਉਹ ਦੋ ਕੁ ਲਾਈਨਾਂ। ਖੁਸ਼ੀਆਂ ਦਾ ਰਾਗ ਗੂੰਜੇ ਬੱਬੇ ਦੀ ਰਬਾਬ ਚੋਂ, ਸੁੱਖ ਦਾ ਸੁਨੇਹਾ ਰੱਬਾ ਆਉਂਦਾ ਰੇ ਪੰਜਾਬ ਤੋਂ, ਸੁੱਖ ਦਾ ਸੁਨੇਹਾ ਆਵੇ ਰੰਗਲੇ ਪੰਜਾਬ ਤੋਂ। ਮਾਵਾਂ ਦੀਆਂ ਅੱਖਾਂ ਵਿੱਚੋਂ ਹੰਝੂ ਕਦੇ ਚੋਣ ਨਾ, ਪੁੱਤਾਂ ਦੀਆਂ ਲਾਸ਼ਾਂ ਬਾਪੂ ਮੋਢਿਆਂ ਤੇ ਢੋਣ ਨਾ, ਨਿਕਲੇ ਜਵਾਨੀ ਬਾਹਰ ਚਿੱਟੇ ਦੇ ਸੈਲਾਬ ਚੋਂ, ਸੁੱਖ ਦਾ ਸੁਨੇਹਾ ਰੱਬਾ ਆਉਂਦਾ ਰੇ ਪੰਜਾਬ ਤੋਂ। ਪੱਕ ਕੇ ਤਿਆਰ ਹੋਏ ਫਸਲਾਂ ਦੇ ਦਾਣੇ ਜੋ ਵੇਲੇ ਨਾਲ ਸਾਂਭੇ ਜਾਣ ਸਾਰਾ ਸਾਲ ਖਾਣੇ ਜੋ, ਫਸਲਾਂ ਬਚਾਈ ਰੱਖੀਂ ਮੌਸਮ ਖਰਾਬ ਤੋਂ, ਸੁੱਖ ਦਾ ਸੁਨੇਹਾ ਰੱਬਾ ਆਉਂਦਾ ਰੇ ਪੰਜਾਬ ਤੋਂ। ਬਹੁਤ ਬਹੁਤ ਧੰਨਵਾਦ ਜੀ ਵੀਰ ਹਰੀ ਸੇਠੀ ਮੇਰਾ, ਬਹੁਤ ਤਗੜੀ ਸੇਵਾ ਹੈ ਜੀ। ਬੈਠ ਕੇ।
ਸਤਿ ਸ੍ਰੀ ਅਕਾਲ।
ਗੱਲਾਂ ਕਰ ਲੈਣੀਆਂ, ਸੋਸ਼ਲ ਮੀਡੀਆ ਤੇ ਬਹਿ ਕੇ ਕਮੈਂਟ ਕਰਨਾ, ਕਿ ਲਿਖਣਾ ਹੀ ਆ, ਥੋੜਾ ਜਿਹਾ ਲਿਖ ਕੇ ਜੋ ਮਰਜ਼ੀ ਕਰ ਦੇਣਾ, ਪਰ ਜਦੋਂ ਕਰਨਾ ਨਾ ਪਤਾ ਫਿਰ ਪਰਵਾਨਾ ਜੀ, ਇਹ ਬਹੁਤ ਵੱਡੀ ਸੇਵਾ ਹੈ ਜੀ ਵੀਰਾਂ ਦੀ।
ਦੁਕਾਨਦਾਰਾਂ ਨੂੰ ਬੇਨਤੀ ਕਰਨੀ ਚਾਹੁੰਦਾ।
ਹਾਂ ਬਿਲਕੁਲ, ਆਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਸੰਗਤ ਦਾ ਬਹੁਤ ਬਹੁਤ ਧੰਨਵਾਦ। ਤੇ ਅਸੀਂ ਸਿਰਫ ਆਪਣੇ ਦੁਕਾਨਦਾਰ ਭਰਾਵਾਂ ਨੂੰ ਇੰਨੀ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਜਦੋਂ ਕਿ ਆਪਾਂ ਸਮਾਨ ਵੇਚਣਾ ਹੁੰਦਾ ਜਾਂ ਕੋਈ ਆਪਾਂ ਪ੍ਰੋਡਕਟ ਸੇਲ ਕਰਨਾ ਹੁੰਦਾ, ਤਾਂ ਆਪਾਂ ਜ਼ਿਮੀਂਦਾਰਾਂ ਨਾਲ ਖੜ ਕੇ ਇਹ ਗੱਲ ਕਹਿੰਦੇ ਆ ਵੀ ਸਾਡਾ 9 ਮਾਸ ਦਾ ਰਿਸ਼ਤਾ, ਤੇ ਜਿਹਦਾ 9 ਮਾਸ ਦਾ ਰਿਸ਼ਤਾ ਹੁੰਦਾ ਤੇ ਫਿਰ ਉਹਨਾਂ ਨੂੰ ਜਦੋਂ ਹੱਕ ਮਿਲਦੇ ਉਹਨਾਂ ਨਾਲ ਖੜਨਾ ਚਾਹੀਦਾ। ਫੇਸਬੁੱਕ ਤੇ ਜਾਂ ਇੰਸਟਾਗ੍ਰਾਮ ਤੇ ਬੈਠ ਕੇ ਟਿੱਚਰਾਂ ਨਹੀਂ ਕਰਨੀਆਂ ਚਾਹੀਦੀਆਂ। ਤੇ ਜਿਹੜੇ ਸਾਡੇ ਬਾਪੂ ਜੀ ਡੱਲੇਵਾਲ ਸਾਹਿਬ ਬੈਠੇ ਨੇ, ਉਹ 36ਵੇਂ ਦਿਨ ਭੁੱਖ ਹੜਤਾਲ ਤੇ ਨੇ। ਤੁਹਾਨੂੰ ਮੈਂ ਇਹ ਗੱਲ ਦਾ ਚੈਲੰਜ ਕਰਦਾ ਵੀ ਜੇ ਤੁਹਾਡੇ ਘਰੇ ਕਿਸੇ ਦੀ ਸ਼ੂਗਰ ਦੀ ਦਵਾਈ ਵੀ ਚੱਲਦੀ ਹੈ ਨਾ, ਉਹ ਸਿਰਫ 2 ਟਾਈਮ ਸਕਿਪ ਕਰਕੇ ਦਿਖਾਇਓ, ਸਿਰਫ 2 ਟਾਈਮ, ਤੁਹਾਨੂੰ ਪਤਾ ਲੱਗ ਜੂਗਾ ਵੀ ਕੀ ਹਾਲ ਹੁੰਦਾ। ਸੋ ਇਹ ਵਿਹਲੇ ਨਹੀਂ ਹੈਗੇ, ਇਹਨਾਂ ਨੂੰ ਵੀ ਘਰਾਂ 'ਚ ਕੰਮ ਨੇ, ਸ਼ਾਇਦ ਆਪਣੇ ਨਾਲੋਂ ਵੱਧ ਹੋਣਗੇ ਹਨਾ, ਪਰ ਇਹਨਾਂ ਦੀ ਜ਼ਮੀਰ ਜਾਗਦੀ ਹੈ, ਹੱਕ ਲੈਣ ਲਈ ਬੈਠੇ ਨੇ। ਸਾਡੀ ਜੇਬ 'ਚ ਚਾਹੇ 10 ਰੁਪਏ ਹੋਣ, ਅਸੀਂ 10 ਰੁਪਏ ਲੈ ਕੇ ਵੀ ਉਰੇ ਆਵਾਂਗੇ, ਔਰ ਉਰੇ ਆਉਣ ਲਈ ਜ਼ਮੀਰ ਚਾਹੀਦੀ ਹੈ, ਔਰ ਸਾਡੇ 'ਚ ਉਹ ਹੈਗੀ ਆ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਬਿਲਕੁਲ ਜੀ, ਮੈਂ ਪਹਿਲਾਂ ਹੀ ਕਿਹਾ ਆਪਾਂ ਤਾਂ ਇੱਥੇ ਬੈਠੇ ਆ, ਤੁਸੀਂ ਤਾਂ ਇੱਥੇ ਬੈਠੇ ਹੋ, ਹਾਜ਼ਰੀਆਂ ਲਵਾ ਰਹੇ ਹੋ, ਸਾਲ ਹੋ ਗਿਆ ਤਕਰੀਬਨ। ਜਿਹੜੇ ਘਰਾਂ 'ਚ ਬੈਠੇ ਉਹਨਾਂ ਵੀਰਾਂ ਨੂੰ ਬੇਨਤੀ ਆ ਵੀ ਤੁਹਾਡੇ ਕਰਕੇ ਇੱਥੇ ਬੈਠੇ ਆ, ਬਹਿਣਾ ਬੜਾ ਔਖਾ। ਕਈ ਉਹ ਸੁਣਨ ਨੂੰ ਮਿਲਦਾ ਜੀ ਉੱਥੇ ਤੇ ਵਿਹਲੇ ਜੋ ਉਹ ਇੱਕ ਬੀਬੀ ਜਿਹੜੀ ਪਿੱਛੇ ਜਿਹੇ ਬਿਆਨ ਦਿੱਤਾ ਹੈ ਪਰਵਾਨਾ ਜੀ, ਕੰਗਣਾ, ਉਹ ਬਹਿਣਾ ਇੱਥੇ ਬਹਿ ਕੇ ਤਾਂ ਵੇਖੋ ਬਹਿਣਾ ਕਿੰਨਾ ਔਖਾ, ਘਰ ਛੱਡਣਾ ਕਿੰਨਾ ਔਖਾ। ਬਹੁਤ ਬਹੁਤ ਤੁਹਾਡੇ ਧੰਨਵਾਦੀ ਹੈ ਜੀ, ਤੇ ਤੁਹਾਡੇ ਕੋਲ ਮਾਫੀ ਮੰਗਦੇ, ਜਿੰਨਾ ਸਾਡੇ ਕੋਲ ਹੋ ਸਕੇ ਅਸੀਂ ਤੁਹਾਡੇ ਨਾਲ ਸਹਿਯੋਗ ਦਿੰਦੇ ਰਹਾਂਗੇ। ਤੇ ਵੀਰਾਂ ਨੂੰ ਮੈਂ 31 ਅਕਤੂਬਰ ਦਾ
ਹਾਂਜੀ ਹਾਂਜੀ
4 ਜਨਵਰੀ
ਨਹੀਂ ਬਾਬਾ ਜੀ
ਸਾਡੇ ਨੌ ਕੋਠੀ ਚੋਂ ਰਾਣੀ ਜਦ ਦਫ਼ਤਰ ਨੂੰ ਚੱਲੀ, ਹੇਠੋਂ ਲੈਂਟਰ ਪਾਪਾਂ ਦੇ ਲੱਗੀ ਡਿੱਗਣ ਜ਼ੁਲਮ ਦੀ ਬੱਲੀ, ਖੜੇ ਕਰਨੀ ਉਡੀਕਾਂ ਨੂੰ ਸੂਰਮੇ ਦੋ ਸੱਚ ਦੇ ਪੰਦੀ, 31 ਅਕਤੂਬਰ ਨੂੰ ਨਰਕੀ ਤੋਰੀ ਇੰਦਰਾ ਗਾਂਧੀ, 31 ਅਕਤੂਬਰ ਨੂੰ ਨਰਕੀ ਤੋਰੀ ਇੰਦਰਾ ਗਾਂਧੀ। ਬਹੁਤ ਬਹੁਤ ਧੰਨਵਾਦ ਜੀ।
ਸੋਨਿਹਾ।
ਬਹੁਤ ਬਹੁਤ ਧੰਨਵਾਦ ਜੀ, ਇੰਨੀ ਹਾਜ਼ਰੀ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।